ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Real Fact News ਤੇ। ਇਸ ਵਕਤ ਮੈਂ ਪ੍ਰਦੀਪ ਢਿੱਲੋਂ ਤੇ ਮੇਰੇ ਨਾਲ ਇਸ ਵਕਤ ਅ, ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਸਾਬਕਾ ਪ੍ਰਧਾਨ ਇੰਦਰਜੀਤ ਕੁਮਾਰ ਗਰਗ ਜੀ, ਜਿਹੜੇ ਇਸ ਵਕਤ ਕਾਂਗਰਸ ਪਾਰਟੀ ਦੀ ਜੇ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਔਰ ਬੜੀਆਂ ਅਹਿਮ ਜ਼ਿੰਮੇਵਾਰੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ। ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਬਰਨਾਲਾ ਦੀ, ਤਾਂ ਹੁਣੇ-ਹੁਣੇ ਜਿਹੜਾ ਇਹਨਾਂ ਨੂੰ ਬਰਨਾਲਾ ਹਲਕੇ ਤੋਂ ਜਿਹੜਾ ਕੋਆਰਡੀਨੇਟਰ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਜਿਹੜੀ ਬੜੀ ਅਹਿਮ ਜ਼ਿੰਮੇਵਾਰੀ ਹੈ। ਸਭ ਤੋਂ ਪਹਿਲਾਂ ਅ, ਪ੍ਰਧਾਨ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਜੀ, ਨਵੇਂ ਸਾਲ ਦੀਆਂ ਵੀ ਮੁਬਾਰਕਾਂ ਤੇ ਨਾਲ ਹੀ Real Fact News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ, ਸਮਾਂ ਦਿੱਤਾ। ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕ ਦਿੰਦਾ। ਸਾਡੇ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਦੇ ਵਸਿੰਦਿਆਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਨਵੇਂ ਸਾਲ ਦੀ। ਨਵਾਂ ਸਾਲ ਉਹਨਾਂ ਦੀ ਚੜ੍ਹਦੀ ਕਲਾ ਲੈ ਕੇ ਆਵੇ, ਖੁਸ਼ਹਾਲੀ ਲੈ ਕੇ ਆਵੇ, ਤੰਦਰੁਸਤੀ ਬਖਸ਼ੇ। ਔਰ ਜਿੱਥੇ ਮੇਰਾ ਹੁਣ ਫੀਲਡ ਮੈਨੂੰ ਪਾਰਟੀ ਨੇ ਡਿਊਟੀ ਲਾਈ ਹੈ ਬਰਨਾਲਾ ਅਸੈਂਬਲੀ ਸੀਟ ਦੀ, ਉੱਥੇ ਬਰਨਾਲਾ ਦੇ ਅਸੈਂਬਲੀ ਦੇ ਲੋਕਾਂ ਨੂੰ ਮੈਂ ਸ਼ੁਭਕਾਮਨਾ ਨਵੇਂ ਸਾਲ ਦੀਆਂ ਦਿੰਦਾ ਜੀ। ਧੰਨਵਾਦ ਜੀ।
ਜੀ, ਜ਼ਿੰਮੇਵਾਰੀਆਂ ਵੱਧ ਗਈਆਂ ਜੀ। ਪਹਿਲਾਂ ਅ, ਇੱਕ ਸ਼ਹਿਰ ਤੋਂ ਸੀ ਤੇ ਹੁਣ ਜਿਹੜੀ ਜ਼ਿੰਮੇਵਾਰੀਆਂ ਜ਼ਿਆਦਾ ਹੋ ਗਈਆਂ। ਅ, ਤੁਸੀਂ ਅ, ਰਾਜੀਵ ਗਾਂਧੀ ਜਿਹੜੇ ਪੰਚਾਇਤੀ ਰਾਜ ਤੇ ਉਹਦੇ ਜਨਰਲ ਸਕੱਤਰ ਵੀ ਬਣਾਇਆ ਗਿਆ ਤੁਹਾਨੂੰ, ਉਹ ਵੀ ਇੱਕ ਅਹਿਮ ਜ਼ਿੰਮੇਵਾਰੀ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਕੋਆਰਡੀਨੇਟਰ ਬਣਾ ਦੇਣਾ, ਕਿਵੇਂ ਲੱਗਦਾ ਪਾਰਟੀ ਦੇ ਵਿੱਚ ਜ਼ਿੰਮੇਵਾਰੀਆਂ ਦਾ ਵੱਧ ਜਾਣਾ ਜਾਂ ਖੁਸ਼ੀ ਹੁੰਦੀ ਹੈ ਕਿ ਅ, ਮੌਕਾ ਕੰਮ ਕਰਨ ਦਾ, ਮਿਹਨਤ ਕਰਨ ਦਾ ਮੌਕਾ ਦਿੱਤਾ ਪਾਰਟੀ ਨੇ?
ਮੈਂ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ। ਜਦੋਂ ਤੋਂ ਦੋ ਸਾਲ ਤੋਂ ਉਹ ਪਾਰਟੀ ਦੀ ਕਮਾਨ ਜਾਂ ਸੇਵਾ ਸੰਭਾਲੀ ਹੈ ਪੰਜਾਬ ਦੀ, ਉਹਨਾਂ ਨੇ ਆਇਡੈਂਟੀਫਾਈ ਕਰਕੇ ਮੇਰੇ ਵਰਗੇ ਬੰਦਿਆਂ ਨੂੰ ਪੰਜਾਬ ਦੇ ਪਲੇਟਫਾਰਮ 'ਤੇ ਲਿਆਂਦਾ। ਉਹਨਾਂ ਦੀ ਰਹਿਨੁਮਾਈ ਥੱਲੇ ਤੇ ਸਾਡੇ ਜਿਹੜੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਹੈ ਗਗਨਦੀਪ ਸਿੰਘ ਬੌਬੀ ਜੀ, ਉਹਨਾਂ ਦੇ ਨਾਲ ਮੈਂ ਟੀਮ ਦੇ ਮੈਂ ਜਨਰਲ ਸੈਕਟਰੀ ਹਾਂ ਪੰਜਾਬ ਦਾ। ਮੈਂ ਸੈਮੀਨਾਰ ਅਟੈਂਡ ਵੀ ਕੀਤੇ ਦਿੱਲੀ ਤੇ ਮੇਰੀਆਂ ਸੇਵਾਵਾਂ ਤੇ ਜੇ ਮੇਰੀ ਐਕਟੀਵਿਟੀ ਨੂੰ ਦੇਖਦੇ ਹੋਏ ਮੇਰੀ ਉੱਥੇ ਜਿਹੜੀ ਚੰਡੀਗੜ੍ਹ ਜਿੰਨੀਆਂ ਮੀਟਿੰਗਾਂ ਹੁੰਦੀਆਂ ਜਾਂ ਉੱਥੇ ਧਰਨੇ ਲੱਗੇ ਆ ਤੇ ਜਾਂ ਸਾਡੇ ਕੋਲ ਪਾਣੀ ਦੀਆਂ ਬੌਛਾਰਾਂ 'ਚ ਵੀ ਅਸੀਂ ਗਏ, ਗ੍ਰਿਫਤਾਰੀਆਂ ਵੀ ਦਿੱਤੀਆਂ ਪ੍ਰਧਾਨ ਸਾਹਿਬ ਦੇ ਨਾਲ, ਸਾਰੇ ਓਕੇਜ਼ਨ ਤੇ ਮੈਂ ਪਹੁੰਚਦਾ ਕਰਕੇ ਮੈਨੂੰ ਭਾਰਤ ਜੋੜੋ ਯਾਤਰਾ 'ਚ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਨੇ, ਰਾਜਾ ਵੜਿੰਗ ਜੀ ਨੇ ਮੈਨੂੰ ਲੁਧਿਆਣਾ ਨਾਰਥ ਦੀ ਜ਼ਿੰਮੇਵਾਰੀ ਦਿੱਤੀ ਸੀ। ਉਸ ਤੋਂ ਬਾਅਦ ਆਹ ਹੁਣ ਪਿੱਛੇ ਜਿਹੜੀ ਰੀਸ਼ਫਲਿੰਗ ਹੋਈ ਹੈ, ਕਈ ਲੋਕ ਬਾਹਰ ਚਲੇ ਗਏ ਜਾਂ ਕਈਆਂ ਨੇ ਡਿਊਟੀ ਬਦਲਾਈ ਹੈ, ਤੇ ਉਸੇ ਤਹਿਤ ਮੈਨੂੰ ਬਰਨਾਲਾ ਅਸੈਂਬਲੀ ਹਲਕਾ ਦਿੱਤਾ ਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਨਜ਼ਦੀਕ ਹੋਰ ਵੀ ਵਧੀਆ ਕੰਮ ਕਰ ਸਕਦਾ। ਤੇ ਜੋ ਆਸਾਂ ਤੇ ਉਮੀਦਾਂ ਤੇ ਪ੍ਰਧਾਨ ਜੀ ਨੇ ਸਾਡੀ ਡਿਊਟੀ ਲਾਈ ਹੈ, ਕੋਆਰਡੀਨੇਟਰ ਇੱਕ ਪੰਜਾਬ ਕਾਂਗਰਸ ਦੇ ਹੈੱਡ ਆਫਿਸ ਦੇ ਪ੍ਰਧਾਨ ਦੀ ਤੇ ਹਲਕਾ ਇੰਚਾਰਜ ਦੇ ਵਿੱਚ ਬ੍ਰਿਜ ਦਾ ਕੰਮ ਕਰੂਗਾ। ਜਿਹੜੀਆਂ ਕੋਈ ਨੀਤੀਆਂ ਉੱਥੋਂ ਹੁੰਦੀਆਂ ਉਹ ਇੱਥੇ ਲਾਗੂ ਕਰਵਾਉਣੀਆਂ ਤੇ ਜਿਹੜੀਆਂ ਕੋਈ ਇੱਥੋਂ ਮੈਸੇਜਾਂ ਦੁੱਖ ਤਕਲੀਫਾਂ ਹੈਗੀਆਂ ਉਹ ਪ੍ਰਧਾਨ ਨੂੰ ਬਖੂਬੀ ਦੇਣੀਆਂ। ਹਾਲਾਂਕਿ ਹਲਕਾ ਪ੍ਰਧਾਨ ਨੇ ਵੀ ਦੇਣੀਆਂ, ਲੇਕਿਨ ਸਾਡੀ ਵੀ ਨਾਲ ਡਿਊਟੀ ਲਾਈ ਹੈ।
ਉਹਨਾਂ ਨੂੰ ਸਹਿਯੋਗ ਕਰਨ ਦੀ, ਕੋਆਰਡੀਨੇਟ ਕਰਨ ਦੀ।
ਪ੍ਰਧਾਨ ਜੀ, ਜਦੋਂ ਤੱਕ ਕਿਸੇ ਵੀ ਪਾਰਟੀ ਦੀ ਸਰਕਾਰ ਹੁੰਦੀ ਹੈ, ਸੱਤਾ ਦੇ ਵਿੱਚ ਹੁੰਦੀ ਹੈ, ਉਦੋਂ ਤਾਂ ਹਰ ਕੋਈ ਕਹਿੰਦਾ ਕਿ ਮੈਂ ਜਿਹੜਾ ਜ਼ਿੰਮੇਵਾਰੀਆਂ ਲੈਣ ਨੂੰ ਭੱਜਦੇ ਹੈ, ਤੇ ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਕਿ ਪਾਰਟੀ ਵੀ ਸੱਤਾ ਦੇ ਵਿੱਚ ਨਹੀਂ ਹੈਗੀ, ਜਿਹੜੀ ਸਰਕਾਰ ਹੈ ਉਹ ਇਸ ਵਕਤ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਵੀ ਸਵਾਲ ਚੁੱਕਣੇ ਆ, ਸਾਰਾ ਕੁਝ ਹੈ, ਔਰ ਵਰਕਰਾਂ ਨੂੰ ਵੀ ਜਿਹੜਾ ਬੂਸਟ ਅਪ ਕਰਨਾ ਹੈ, ਤੇ ਇੱਥੇ ਤੁਸੀਂ ਕੀ ਚੁਣੌਤੀ ਮਹਿਸੂਸ ਕਰਦੇ ਆ? ਕੀ ਲੱਗਦਾ ਕਿ ਪੰਜਾਬ ਸਰਕਾਰ ਦਾ ਕੰਮਕਾਜ ਹੈ ਜਿਹੜਾ, ਉਹਦੀਆਂ ਜਿਹੜੀਆਂ ਖਾਮੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਂਗਰਸ ਪਾਰਟੀ ਕਿੰਨੀ ਕੁ ਇਸ ਵਾਰ ਕਾਮਯਾਬ ਹੋ ਸਕਦੀ ਹੈ?
ਜੋ ਵੀ ਸਾਨੂੰ ਮੈਸੇਜ ਲਾਉਣਗੇ ਪ੍ਰਧਾਨ ਜੀ, ਖਾਮੀਆਂ ਪ੍ਰਤੀ ਥੱਲੇ ਦੱਸਣਾ, ਲੋਕਾਂ ਨੂੰ ਉਜਾਗਰ ਕਰਨਾ ਵੀ ਕੀ ਕੀ ਵਾਅਦੇ ਕੀਤੇ ਸੀ ਤੇ ਕੀ ਨਹੀਂ ਪੂਰੇ ਹੋਏ, ਤੇ ਜਾਂ ਮਾਨਯੋਗ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਸ਼੍ਰੀ ਮੱਲਿਕਾਰਜੁਨ ਖਰਗੇ ਜੀ ਦਾ ਜੋ ਰਣਨੀਤੀ ਬਣਾਉਂਦੇ ਆ ਉਸ ਦੇ ਤਹਿਤ ਜ਼ਿਆਦਾ ਕੰਮ ਕਰਨਾ ਹੈ।
ਹੂੰ ਹੂੰ ਹੂੰ
ਜਿਵੇਂ ਹੁਣ ਅਸੀਂ ਬੂਥ ਲੈਵਲ 'ਤੇ ਕੰਮ ਕਰ ਰਹੇ ਹਾਂ, ਬੂਥ ਕਮੇਟੀਆਂ ਬਣਾਉਣੀਆਂ, ਵੀਹ ਬੂਥਾਂ ਦੇ ਉੱਤੇ ਇੱਕ ਮੰਡਲ ਪ੍ਰਧਾਨ ਦਾ ਦਰਜਾ ਦਿੱਤਾ ਤਾਂ ਕਿ ਅਸੀਂ ਗਰਾਸ ਰੂਟ ਲੈਵਲ 'ਤੇ ਲੈਵਲ 'ਤੇ ਜਾ ਕੇ ਅਸੀਂ ਆਮ ਪਬਲਿਕ ਨਾਲ ਜੁੜ ਸਕੀਏ, ਵੋਟਰ ਤੱਕ ਸਾਡੀ ਪਹੁੰਚ ਹੋ ਸਕੇ ਤੇ ਵੋਟਰ ਦੇ ਮੈਸੇਜ ਇਸ ਸਰਕਲ ਜਾਂ ਇਸ ਚੇਨ ਰਾਹੀਂ ਅਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਦਫ਼ਤਰ ਦੇ ਵਿੱਚ ਫੀਡਬੈਕ ਕਰ ਸਕੀਏ। ਔਰ ਜਿਹੜੀ ਗੱਲ ਤੁਸੀਂ ਗੱਲ ਕੀਤੀ ਹੈ ਵੀ ਸਰਕਾਰਾਂ ਦੇ ਵਿੱਚ ਹੋਰ ਪੋਜੀਸ਼ਨ ਹੁੰਦੀ ਤੇ ਬਾਅਦ 'ਚ ਹੋਰ ਹੈ, ਇਹ ਗੱਲ ਸਾਡੇ ਪ੍ਰਧਾਨ ਨੇ, ਕਾਂਗਰਸ ਪਾਰਟੀ ਨੇ ਇਹ ਮਹਿਸੂਸ ਕੀਤੀ ਹੈ ਵੀ ਪਿਛਲਾ ਦੌਰ ਸੀ ਜਿਹੜਾ ਸਰਕਾਰਾਂ ਦਾ, ਮੈਂ ਨਾਂ ਨਹੀਂ ਲਊਂਗਾ ਵਿਅਕਤੀ ਵਿਸ਼ੇਸ਼, ਜਿਹੜੇ ਤੁਹਾਨੂੰ ਪਤਾ ਹੀ ਜਿਹੜੇ ਪਿਛਲੇ ਕਾਂਗਰਸ ਦੀ ਰਹਿਨੁਮਾਈ ਕਰਦੇ ਰਹੇ ਆ ਸਟੇਟ ਦੀ, ਉਹਨਾਂ ਨੇ ਇਹ ਲਿੰਕ ਤੋੜ ਦਿੱਤਾ ਸੀ।
ਹੂੰ
ਉਸ ਨੂੰ ਘੋਖਣ ਤੋਂ ਬਾਅਦ, ਵਾਚਣ ਤੋਂ ਬਾਅਦ ਕਾਂਗਰਸ ਪ੍ਰਧਾਨ ਜਿਹੜੇ ਹੁਣ ਮੌਜੂਦਾ ਰਾਜਾ ਵੜਿੰਗ ਜੀ, ਉਹ ਕਹਿੰਦੇ ਵੀ ਜਿਹੜੀ ਇਹ ਟੀਮ ਬਣਾਈ ਹੈ ਮੈਂ, ਇਹ ਨਹੀਂ ਵੀ ਸੱਤਾ ਆਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਵਿਸਾਰ ਦਿਆਂਗੇ।
ਕੁਝ ਲੋਕ ਹੁੰਦੇ ਆ ਜਿਹੜੇ ਜਿਨ੍ਹਾਂ ਵਾਸਤੇ ਜਿਹੜੇ ਹਮੇਸ਼ਾ ਹੀ ਸੱਤਾ 'ਚ ਰਹਿੰਦੇ ਆ। ਜੇ ਕਾਂਗਰਸ ਪਾਰਟੀ ਦੀ ਸਰਕਾਰ ਹੈ ਤਾਂ ਉਹ ਕਾਂਗਰਸ 'ਚ ਹੁੰਦੇ ਆ, ਜੇ ਅਕਾਲੀ ਦਲ ਦੀ ਸਰਕਾਰ ਹੈ ਉਹ ਅਕਾਲੀ ਦਲ 'ਚ ਹੁੰਦੇ ਆ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ 'ਚ ਹੁੰਦੇ ਆ। ਤੇ ਉਹ ਇੱਥੇ ਫਿਰ ਜਿਹੜੀਆਂ ਜ਼ਿੰਮੇਵਾਰੀਆਂ ਦੇਣ ਦੇ ਵਿੱਚ ਇਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਿਆ ਗਿਆ
ਹਾਂ, ਇਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਿਆ ਔਰ ਇਹ ਕਲੀਅਰ ਕੱਟ ਮੈਸੇਜ ਦਿੱਤਾ ਵੀ ਇੱਕ ਸੌ ਸਤਾਰਾਂ ਹੀ ਕੋਆਰਡੀਨੇਟਰ ਲਾਏ ਆ।
ਜੀ।
ਔਰ ਬਾਰ-ਬਾਰ ਉਹ ਮੀਟਿੰਗਾਂ 'ਚ ਕਹਿੰਦੇ ਆ ਵੀ ਜਿਵੇਂ ਕੋਈ ਇਹ ਨਾ ਸਮਝੇ ਵੀ ਮੈਂ ਤਾਂ ਛੋਟੇ ਲੈਵਲ ਦਾ, ਮੈਂ ਕੋਈ ਇਲੈਕਸ਼ਨ ਨਹੀਂ ਲੜ ਸਕਦਾ, ਜਿੰਨਾ ਕੋਈ ਡਿਜ਼ਰਵ ਕਰਦਾ ਹੋਊਗਾ ਉਹਨੂੰ ਉਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਜਾਊ। ਤਕਰੀਬਨ ਉਹ ਕਹਿੰਦੇ ਵੀ ਪੰਜਾਹ ਪਰਸੈਂਟ ਤੋਂ ਵੱਧ ਅਸੀਂ ਸੀਟਾਂ ਚੇਂਜ ਕਰ ਦੇਣੀਆਂ, ਬੰਦੇ ਚੇਂਜ ਕਰ ਦੇਣੇ।
ਹੂੰ
ਉਹ ਜਿਹੜੇ ਵੀ ਪਹਿਲਾਂ ਪੈਰਾਸ਼ੂਟ ਰਾਹੀਂ ਉਤਰਦੇ ਸੀ ਜਾਂ ਉਹਨਾਂ ਦੀ ਜੱਦੀ ਪੁਸ਼ਤੀ ਸਮਝਦੇ ਵੀ ਅਸੀਂ ਤਾਂ ਇੱਕ ਵੱਡੇ ਹੁਕਮਰਾਨ ਹੈ, ਉਹ ਜਿਹੜਾ ਪਾਰਟੀ ਦੇ ਮੁੱਖ, ਹਾਂ ਮੋੜੀ ਲੱਗੀ ਹੋਈ, ਜਿਹੜੇ ਪਾਰਟੀ ਦੀ ਮੁੱਖ ਧਾਰਾ ਨਾਲ ਤੇ ਪਾਰਟੀ ਦਾ ਪ੍ਰਚਾਰ ਪ੍ਰਸਾਰ ਤੇ ਡਿਊਟੀਆਂ ਸਾਂਭਣਗੇ, ਉਹਨਾਂ ਦੇ ਵਿੱਚੋਂ ਹੀ ਤੇ ਲੋਕਾਂ ਚੋਂ ਸਰਵੇ ਕਰਕੇ ਵੀ ਕੌਣ ਲੋਕਾਂ ਦੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇਗੀ ਪਾਰਟੀ ਦੀ।
ਵੀ ਸਾਡੀ ਮੋਹਰ ਹੀ ਲੱਗੀ ਹੋਈ ਹੈ ਪਾਰਟੀ। ਹੂੰ ਹੂੰ ਕਿਉਂਕਿ ਪ੍ਰਧਾਨ ਜੀ, ਆਪਾਂ ਅਕਸਰ ਦੇਖਦੇ ਹਾਂ ਕੋਈ ਵੀ ਪਾਰਟੀ ਹੈ, ਭਾਵੇਂ ਉਹ ਅਕਾਲੀ ਦਲ ਹੈ ਭਾਵੇਂ ਆਮ ਆਦਮੀ ਪਾਰਟੀ ਹੈ, ਕਿਉਂਕਿ ਜਿੱਥੇ ਆਹਮੋ ਸਾਹਮਣੇ ਟੱਕਰ ਹੈ, ਉਹਦੇ ਨਾਲੋਂ ਜ਼ਿਆਦਾ ਖਤਰਾ ਕਿਸੇ ਵੀ ਪਾਰਟੀ ਲਈ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਤੇ ਪਾਰਟੀ ਦੀਆਂ ਜੜ੍ਹਾਂ ਵਿੱਚ ਰਹਿ ਕੇ ਵੱਢਦੇ ਹੈ। ਉਹਨਾਂ ਤੋਂ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ। ਤੇ ਇਸ ਵਕਤ ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਦੇ ਵਿੱਚ ਇਹਨਾਂ ਲੋਕਾਂ ਦੀ ਪਛਾਣ ਕਰਨੀ ਵੀ ਇੱਕ ਤੁਹਾਡਾ ਮੁੱਖ ਮੰਤਵ ਹੋਊਗਾ ਜਾਂ ਕਾਂਗਰਸ ਪਾਰਟੀ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ?
ਬਿਲਕੁਲ, ਸਾਨੂੰ ਜਿਹੜੀ ਇੰਸਟਰਕਸ਼ਨ ਹੈ ਕੋਆਰਡੀਨੇਟਰ ਨੂੰ, ਬੇਸ਼ੱਕ ਅਸੀਂ ਬੈਕਫੁੱਟ ਤੇ ਰਹੀਏ, ਲੇਕਿਨ ਉਸ ਹਲਕੇ ਦਾ ਇਨਪੁਟ ਅਸੀਂ ਪ੍ਰਧਾਨ ਨੂੰ ਦੇਣਾ ਵੀ ਕਿਹੜਾ ਬੰਦਾ ਵਰਕਰ ਕਰਦਾ, ਕਿਹੜਾ ਬੰਦਾ ਆਈ ਵਾਸ਼ ਕਰਦਾ, ਸਿਰਫ ਉੱਤੇ ਆ ਕੇ ਤੇ ਇਕੱਲਾ ਫੇਸ ਲਾਉਂਦਾ, ਜਾਂ ਫੋਟੋ ਵਾਲੇ ਹੁੰਦੇ ਲੀਡਰ ਵੀ ਉਹ ਹੈ, ਜਾਂ ਫੋਟੋ ਵਾਲੇ ਵਰਕਰ ਹੈ, ਕੰਮ ਨਹੀਂ ਕਰਦੇ।
ਹੂੰ ਹੂੰ
ਉਹ ਸਾਰੀ ਰਿਪੋਰਟ ਕੋਆਰਡੀਨੇਟਰ ਰਾਹੀਂ ਗੁਪਤ ਰਿਪੋਰਟ ਹਲਕੇ ਦੀ ਤੇ ਵਰਕਰ ਸਾਹਿਬਾਨ ਦੀ, ਅਹੁਦੇਦਾਰ ਸਾਹਿਬਾਨ ਦੀ, ਬੇਸ਼ੱਕ ਉਹ ਬਲਾਕ ਪ੍ਰਧਾਨ ਹੈ, ਬੇਸ਼ੱਕ ਕੋਈ ਜ਼ਿਲ੍ਹਾ ਪ੍ਰਧਾਨ ਹੈ, ਜਾਂ ਕੋਈ ਮੰਡਲ ਪ੍ਰਧਾਨ ਹੈ ਤੇ ਜਾਂ ਕਿਸ ਤਰ੍ਹਾਂ ਵੀ ਅਹੁਦੇ ਦਾ ਹੈ, ਉਹ ਸਾਰੀ ਰਿਪੋਰਟ ਕੋਆਰਡੀਨੇਟਰ ਰਾਹੀਂ ਉੱਥੇ ਪਹੁੰਚਣੀ ਹੈ ਪੰਜਾਬ ਦੇ ਕਾਂਗਰਸ ਦੇ ਦਫ਼ਤਰ ਚੰਡੀਗੜ੍ਹ ਵਿਖੇ। ਉਹ ਸਾਡੀ ਡਿਊਟੀ ਲਾਈ ਗਈ ਹੈ। ਉਹ ਨਾਲ ਦੂਜੀ ਡਿਊਟੀ ਜਿਹੜੇ ਉੱਪਰ ਚੰਡੀਗੜ੍ਹ ਮੈਸੇਜ ਦਿੰਦੇ ਆ, ਉਹ ਅਸੀਂ ਥੱਲੇ ਮੈਸੇਜ ਦੇਣੇ ਆ ਬਲਾਕ ਹਲੋ
ਇੱਕ ਪੁਲ ਦਾ ਕੰਮ, ਮਤਲਬ ਹਾਈ ਕਮਾਂਡ ਤੇ ਇੱਕ ਛੋਟੇ ਬੂਥ ਲੈਵਲ ਦੇ ਵਰਕਰਾਂ ਦੇ ਵਿਚਕਾਰ ਮਤਲਬ ਪੁਲ ਦਾ ਕੰਮ ਕਰਨਾ ਹੈ।
ਜੀ। ਹਾਂ ਹਾਂ ਬਿਲਕੁਲ, ਔਰ ਬਹੁਤ ਅਹਿਮ ਜ਼ਿੰਮੇਵਾਰੀ ਹੈ।
ਬਿਲਕੁਲ
ਹਲਕਾ ਇੰਚਾਰਜ ਨੂੰ ਵੱਧ ਉਹਦੀ ਜ਼ਿੰਮੇਵਾਰੀ ਬਣਦੀ ਹੈ ਜੇ ਉਹ ਸਮਝੇ ਤੇ ਕੰਮ ਕਰੇ ਤੇ ਪੂਰਾ ਉਸ ਪਾਰਟੀ ਨੂੰ ਐਕਟੀਵੇਟ ਕਰ ਸਕਦਾ, ਉੱਥੇ ਹਲਕਾ ਇੰਚਾਰਜ ਦੇ ਹੱਥ ਮਜ਼ਬੂਤ ਕਰ ਸਕਦਾ। ਜਿਹੜੀਆਂ ਹਲਕਾ ਇੰਚਾਰਜ ਦੀਆਂ ਕੁਝ ਮਜਬੂਰੀਆਂ ਹੋ ਸਕਦੀਆਂ ਵੀ ਸਾਰੇ ਥਾਂ ਪਹੁੰਚ ਨਹੀਂ ਸਕਦਾ, ਉਹਦਾ ਸਹਿਯੋਗ ਕਰਨ ਵਾਸਤੇ, ਉਹਨੂੰ ਸਪੋਰਟ ਕਰਨ ਵਾਸਤੇ ਕੋਆਰਡੀਨੇਟਰ ਲਾਏ।
ਜੀ, ਜੀ। ਬੀਤੇ ਕੱਲ੍ਹ ਆਪਾਂ ਦੇਖਿਆ ਕਿ ਨਵਜੋਤ ਸਿੰਘ ਸਿੱਧੂ ਜੀ ਨਿਹਾਲ ਸਿੰਘ ਵਾਲਾ ਵਿਖੇ ਪਹੁੰਚੇ, ਸਰਦਾਰ ਮਹੇਸ਼ਇੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਸਾਬਕਾ ਵਿਧਾਇਕ, ਉਹਨਾਂ ਦੇ ਗ੍ਰਹਿ ਵਿਖੇ ਤੁਸੀਂ ਵੀ ਉੱਥੇ ਮੌਜੂਦ ਸੀ। ਕੀ ਗੱਲਬਾਤ ਹੋਈ ਪਾਰਟੀ ਨੂੰ ਲੈ ਕੇ, ਕਿਉਂਕਿ ਉੱਥੇ ਬਹੁਤ ਸੀਮਤ ਲੋਕਾਂ ਨੂੰ ਰੱਖਿਆ ਗਿਆ ਸੀ, ਅਸੀਂ ਵੀ ਪਹੁੰਚੇ ਸੀ ਉੱਥੇ, ਤੇ ਕੀ ਜਿਹੜੀ ਬੰਦ ਕਮਰਾ ਮੀਟਿੰਗ ਹੋਈ, ਕੋਈ ਗੱਲਾਂ ਬਾਤਾਂ ਪਾਰਟੀ ਦੀ ਅੱਗੇ ਰਣਨੀਤੀ ਨੂੰ ਲੈ ਕੇ ਹੋਈਆਂ?
ਉਹ ਤਾਂ ਇੱਕ ਦੇਖੋ ਸਾਡੇ ਕੱਦਾਵਰ ਲੀਡਰ ਹੈ ਨਵਜੋਤ ਸਿੰਘ ਸਿੱਧੂ, ਫੇਮ ਨਾਂ ਹੈ, ਪਾਰਟੀ ਦਾ ਸਰਮਾਇਆ ਐਸਟਸ ਹੈ। ਉਹ ਪੋਲੀਟੀਕਲੀ ਫੇਰ ਹੀ ਨਹੀਂ ਸੀ,
ਜੀ।
ਉਹ ਤਾਂ ਇੱਕ ਪਰਿਵਾਰਕ ਨਿੱਜੀ ਤੌਰ 'ਤੇ ਜਿਵੇਂ ਆਪਾਂ ਗਏ ਤੇ ਰੋਕ ਗਏ ਦਸ ਮਿੰਟ ਜਾਂ ਅੱਧਾ ਘੰਟਾ ਰੁਕ ਗਏ, ਉਹ ਸੀ। ਉਹਨਾਂ ਨੇ ਚਾਹ ਕੌਫੀ ਪੀਤੀ, ਰਵਾਇਤੀ ਜਾਂ ਨਾਨ ਪੋਲੀਟੀਕਲ ਗੱਲਾਂ ਹੀ ਕੀਤੀਆਂ ਪੰਜਾਬ ਦੇ ਸਧਾਰਨ ਮੁੱਦਿਆਂ 'ਤੇ, ਜਿਵੇਂ ਕੀਤੀ ਕਰਦੇ ਹਾਂ, ਸਿਆਸੀ ਗੱਲਬਾਤ ਨਹੀਂ ਕੀਤੀ, ਜਾਂ ਇਸ ਕਰਕੇ ਕੀਤੀ ਵੀ ਭਗਵੰਤ ਮਾਨ ਤੇ ਜਾਂ ਕਿ ਆਪ ਦੀ ਕੇਜਰੀਵਾਲ ਸਰਕਾਰ ਜਿਹੜੀ ਹੈ ਜਾਂ ਉਹ ਪਾਰਟੀ ਹੈ, ਉਹ ਸਾਨੂੰ ਛੋਟਾ ਆਂਕਦੀ ਹੈ ਤੇ ਲੋਕਾਂ ਨਾਲ ਝੂਠੀਆਂ ਗਰੰਟੀਆਂ ਕਰਕੇ ਇੱਥੇ ਆਈ।
ਮਤਲਬ ਸਿਆਸੀ ਗੱਲਬਾਤ ਨਹੀਂ ਕੋਈ ਵੀ ਹੋਈ। ਜੀ।
ਜਿਹੜੇ ਕਹਿੰਦੇ ਸੀ ਰੇਤਾ ਵੀ ਅਸੀਂ ਸਸਤਾ ਕਰ ਦਿਆਂਗੇ ਤੇ ਜਿਹੜੀ ਕਾਲਾ ਬਜ਼ਾਰੀ ਹੁੰਦੀ ਰੇਤੇ ਦੀ, ਉਹ ਹਜੇ ਵੀ ਹੋ ਰਹੀ ਹੈ। ਜਿਹੜਾ ਕੋਈ ਤੀਹ ਹਜ਼ਾਰ ਕਰੋੜ ਦਾ ਰੇਤੇ ਚੁੱਕਿਆ ਸੀ ਕੇਜਰੀਵਾਲ ਸਾਹਿਬ ਨੇ, ਮੈਂ ਆਪ ਸੁਣਿਆ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ ਬਜਟ 'ਚੋਂ ਵੀਹ ਪਰਸੈਂਟ ਜਿਹੜਾ ਕਮਿਸ਼ਨ ਜਾਂਦਾ ਡਿਵੈਲਪਮੈਂਟ 'ਚ, ਉਹ ਕਹਿੰਦੇ ਸੀ ਜੋੜਾਂਗੇ ਚੌਂਤੀ ਚੌਂਹਠ ਹਜ਼ਾਰ ਕਰੋੜ ਰੁਪਏ ਅਸੀਂ ਖਜ਼ਾਨੇ 'ਚ ਲਿਆਵਾਂਗੇ। ਉਹਦੀ ਗੱਲ ਦੱਸਦੇ ਸੀ ਵਰਕਰਾਂ ਨੂੰ। ਹੋਰ ਉਹਨਾਂ ਨੇ ਕੋਈ ਪਾਰਟੀ ਪ੍ਰਤੀ ਜਾਂ ਕਿਸੇ ਦੇ ਬਦਖੋਈ ਪ੍ਰਤੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਨਾ ਇੰਨਾ ਸਮਾਂ ਸੀਗਾ। ਉਹ ਚਾਹ ਕੌਫੀ ਲਈ ਤੇ ਸਾਰੇ ਨਿੱਜੀ ਮਿਲਣੀ ਸੀਗੀ ਉਹਨਾਂ ਦੇ ਪਰਿਵਾਰ ਦੇ, ਜਿਹੜੇ ਪਰਿਵਾਰ ਦੇ ਹਮੇਸ਼ਾ ਦੇ ਨਿੱਜੀ ਤਾਲੁਕ ਵਾਲੇ ਬੰਦੇ ਸੀਗੇ, ਉਹੀ ਥੋੜ੍ਹੇ ਸਮੇਂ ਵਾਸਤੇ ਸੱਦੇ ਸੀਗੇ।
ਹੂੰ
ਤੇ ਜ਼ਿਆਦਾ ਕੋਈ ਲੰਬੀ ਚੌੜੀ ਕੋਈ ਪੋਲੀਟੀਕਲ ਨਾ ਭਾਸ਼ਣ ਸੀ, ਨਾ ਪੋਲੀਟੀਕਲ ਉਹਨਾਂ ਨੇ ਕੋਈ ਉੱਥੇ ਸਟੇਟਮੈਂਟ ਦਿੱਤੀ ਹੈ।
ਜੀ
ਸ਼ਾਇਦ ਤੁਸੀਂ ਵੀ ਉੱਥੇ ਉਹਨਾਂ ਦਾ ਵਕਤਵ ਤਾਂ ਘਰੇ ਜਾਣ ਤੋਂ ਪਹਿਲਾਂ ਤੁਸੀਂ ਗੇਟ 'ਤੇ ਹੀ ਉਹਨਾਂ ਨੂੰ ਘੇਰ ਕੇ ਜਾਂ ਉਹਨਾਂ ਦੀ ਬਾਈਟ ਕੀਤੀ ਸੀਗੀ, ਉਹ ਉਹਨਾਂ ਦੇ ਵਿੱਚ ਤੁਸੀਂ ਬਾਖੂਬੀ ਦੱਸਿਆ ਸੀ ਮੈਂ ਇੱਥੇ ਕਿਸੇ ਨੂੰ ਨਿੰਦਣ ਨਹੀਂ ਆਇਆ ਤੇ ਮੈਂ ਤਾਂ ਆਪਦੇ ਪੁਰਾਣੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਮਿਲਣ ਆਇਆ, ਸੱਚ ਦੀ ਮਾਲਕ ਜਗਾਉਣ ਆਇਆ।
ਜੀ ਬਿਲਕੁਲ ਬਿਲਕੁਲ ਬਾਈਟ ਕੀਤੀ ਸੀ ਜੀ। ਹੂੰ ਹੂੰ ਜੀ।
ਇਹੀ ਉਹਨਾਂ ਨੇ ਅੰਦਰ ਵੀ ਇਹੀ ਗੱਲ ਕੀਤੀ ਹੈ।
ਤੇ ਜੇ ਇੰਦਰਜੀਤਕੁਮਾਰਗਰਗ ਦੀ ਗੱਲ ਕੀਤੀ ਜਾਵੇ, ਤੁਸੀਂ ਇੱਥੇ ਪ੍ਰਧਾਨ ਹੁੰਦਿਆਂ ਵੀ ਬੜੀ ਮਿਹਨਤ ਕਰਦੇ ਰਹੇ ਹੋ, ਦੇਖਿਆ ਤੁਹਾਨੂੰ ਹਮੇਸ਼ਾ ਤੁਸੀਂ ਤਤਪਰ ਰਹਿੰਦੇ ਸੀ, ਤੇ ਹੁਣ ਜਿਹੜੀਆਂ ਜ਼ਿੰਮੇਵਾਰੀਆਂ ਤੇ ਮਿਹਨਤ ਕਰਨ ਦਾ ਹੁਣ ਬਹੁਤ ਮੌਕਾ ਮਿਲੂਗਾ, ਕਿਵੇਂ ਖੁਸ਼ੀ ਹੈ ਪੂਰੀ, ਤਿਆਰ ਹੋ?
ਨਹੀਂ, ਮੈਂ ਤਿਆਰ ਹਾਂ, ਖੁਸ਼ੀ ਹੈ ਪੂਰੀ। ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ party high command ਦਾ, ਸਾਡੇ ਰਾਜਾ ਵੜਿੰਗ ਜੀ ਦਾ, ਗਗਨਦੀਪ ਬੌਬੀ ਜੀ ਦਾ ਅਤੇ ਹੋਰ ਵੀ ਜਿਹੜੇ ਸਾਡੇ ਸ਼ੀਰਸ਼ ਨੇਤਾ ਉਹਨਾਂ ਦਾ ਵੀ ਮੈਨੂੰ ਤੇ ਇੱਕ ਟਰਸਟ ਕਰਕੇ ਜ਼ਿੰਮੇਵਾਰੀ ਦਿੱਤੀ ਹੈ। ਮੈਂ ਆਪਦੀ ਪੂਰੀ ਕੋਸ਼ਿਸ਼ ਕਰਾਂਗਾ ਵੀ ਉਹਨਾਂ ਦੀਆਂ ਉਮੀਦਾਂ 'ਤੇ ਮੈਂ ਖਰਾ ਉਤਰਾਂ। ਮੈਂ ਤਾਂ ਇੱਕ ਭਰੋਸਾ ਹੀ ਦੇ ਸਕਦਾ, ਬਾਕੀ ਵਰਕਿੰਗ ਦੱਸ ਸਕਦੀ ਹੈ।
ਜੀ।
ਜਿਵੇਂ ਮੈਂ ਪਹਿਲਾਂ ਕੀਤਾ ਸੀ, ਉਹ ਮੇਰਾ ਪੈਸ਼ਨ ਸੀ ਨਿਹਾਲ ਸਿੰਘ ਵਾਲੇ ਦੇ ਵਾਸਤੇ। ਮੈਂ ਇੱਥੋਂ ਦਾ ਜੰਮਪਲ ਸੀ, ਮੈਂ ਪੰਜ ਸਾਲ ਸੇਵਾ ਕੀਤੀ ਹੈ, ਨਿਸਵਾਰਥ ਸੇਵਾ।
ਤੁਸੀਂ ਰਾਬਤਾ ਕੀਤਾ ਹੋਵੇਗਾ ਉੱਥੋਂ ਦੇ ਹੁਣ ਵਰਕਰਾਂ ਦੇ ਨਾਲ, ਕਿਹੋ ਜਿਹਾ ਤੁਹਾਨੂੰ ਲੱਗਿਆ ਉਹਨਾਂ ਦਾ ਰਵੱਈਆ ਜਾਂ ਉਹਨਾਂ ਨਾਲ ਗੱਲਬਾਤ ਕਰਕੇ ਸ਼ੁਰੂਆਤ ਨੂੰ
ਮੇਰੀ ਉਹਨਾਂ ਦੇ ਉੱਥੋਂ ਦੇ ਐਮ ਸੀ ਨਾਲ ਵੀ ਗੱਲ ਹੋਈ ਹੈ। ਮੇਰੀ ਸਾਡੇ ਪ੍ਰਧਾਨ ਹੈ ਕਾਲਾ ਢਿੱਲੋਂ ਜੀ, ਮੇਰੇ ਨਿੱਜੀ ਦੋਸਤ ਵੀ ਹੈ, ਉਹਨਾਂ ਨੇ ਵੀ ਗੱਲ ਕੀਤੀ ਹੈ ਅਤੇ ਮਨੀਸ਼ ਬਾਂਸਲ ਜੀ ਨਾਲ ਵੀ ਮੇਰੇ ਰਾਬਤਾ ਹੋਇਆ, ਉਹਨਾਂ ਦਾ ਵੀ ਫੋਨ ਆ ਜਾਂਦਾ। ਅਤੇ ਉਹ ਥੋੜ੍ਹਾ ਜਿਹਾ ਸਰਦੀ ਦਾ ਸਮਾਂ ਕਰਕੇ ਅਤੇ ਲੋਕ ਤਿਉਹਾਰਾਂ ਦਾ ਸਮਾਂ ਕਰਕੇ ਜਦੋਂ ਮਾੜਾ ਜਿਹਾ ਦਿਨ ਖੁੱਲ੍ਹਣਗੇ ਉਦੋਂ ਵਾਸਤੇ।
ਤਾਂ ਲੱਗਦਾ ਕਿ ਉਹਨਾਂ ਨਾਲ ਕੰਮ ਕਰਕੇ ਇੱਕ ਸੁਖਦ ਮਾਹੌਲ 'ਚ ਕੰਮ ਜਿਹੜਾ ਹੋ ਪਾਵੇਗਾ?
ਬਿਲਕੁਲ ਮੈਨੂੰ ਲੱਗਦਾ ਵੀ ਸਾਡਾ ਗੁਆਂਢੀ ਹੈ ਅਤੇ ਮੇਰੇ ਨਾਨਕਾ ਪਰਿਵਾਰ ਹੈ ਬਰਨਾਲਾ, ਅਤੇ ਸਾਡੇ ਰਿਸ਼ਤੇਦਾਰ ਬਹੁਤ ਬੈਠੇ ਆ ਅਤੇ ਮੈਂ ਪਾਰਟੀ ਦੀ ਸੇਵਾ ਹੋਰ ਵਧੀਆ ਕਰ ਤਰੀਕੇ ਨਾਲ ਕਰ ਸਕਾਂਗਾ।
ਹੂੰ
ਮਨੀਸ਼ ਬਾਂਸਲ ਜੀ ਬਹੁਤ ਹੀ ਨਿਹਾਇਤ ਸ਼ਰੀਫ ਇਨਸਾਨ ਨੇ, ਸਰ ਸ਼੍ਰੀ ਪਵਨ ਬਾਂਸਲ ਜੀ ਦੇ ਪਰਿਵਾਰ 'ਚੋਂ ਉਹਨਾਂ ਦੇ ਬਰਖੁਰਦਾਰ ਨੇ। ਸਾਡੇ ਉਹਨਾਂ ਦੀ ਪਹਿਲਾਂ ਤੋਂ ਨੇੜਤਾ, ਕਿਉਂਕਿ ਪਿੱਛਾ ਉਹਨਾਂ ਦਾ ਤਪੇ ਦਾ ਅਤੇ ਸਾਡੀਆਂ ਰਿਸ਼ਤੇਦਾਰੀਆਂ ਵੀ ਉਹਨਾਂ ਨਾਲ ਹੈ, ਕੁੜਮਾਚਾਰੀ ਵੀ ਹੈ ਅਤੇ ਮੈਂ ਪਹਿਲਾਂ ਵੀ ਮਿਲਦਾ ਰਿਹਾ।
ਜੀ।
ਬਹੁਤ ਹੀ ਮਤਲਬ ਉੱਚ ਕੋਟੀ ਦੇ ਵਿਦਵਾਨ ਵੀ ਨੇ ਔਰ ਅੱਛੇ ਰਾਜਨੀਤਿਕ ਵੀ ਨੇ।
ਸੋ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਨਾਲਾ ਜਿਹੜਾ ਵਿਧਾਨ ਸਭਾ ਹਲਕਾ ਹੈ, ਉਹਦੇ ਵਿੱਚ ਇੱਕ ਵਧੀਆ ਮਿਹਨਤ ਕਰਨ ਵਾਲੇ ਇੱਕ ਆਗੂ ਨੂੰ ਇੱਕ ਵਧੀਆ ਜ਼ਿੰਮੇਵਾਰੀ ਦਿੱਤੀ ਗਈ ਹੈ, ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਕਾਂਗਰਸ ਪਾਰਟੀ ਦਾ ਗ੍ਰਾਫ ਹੈ ਬਰਨਾਲਾ ਹਲਕੇ ਦੇ ਵਿੱਚ, ਉਮੀਦ ਕਰਦੇ ਹਾਂ ਕਿ ਉਹ ਅੱਪ ਜਾਵੇਗਾ ਤੇ ਕਾਂਗਰਸ ਪਾਰਟੀ ਲਈ ਤੁਸੀਂ ਜਿਹੜੀ ਜ਼ਿੰਮੇਵਾਰੀ ਸਾਂਭੀ ਹੈ ਇਹਨੂੰ ਬਾਖੂਬੀ ਨਿਭਾਵੋਗੇ। ਇਸੇ ਉਮੀਦ ਦੇ ਨਾਲ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਜੋ ਪਰਮਾਤਮਾ ਨੇ ਸਾਨੂੰ ਸੱਚ ਦਾ ਰਾਹ ਦਿਖਾਇਆ, ਮਿਹਨਤ ਕਰੋ, ਸੱਚੀ ਸੁੱਚੀ ਗੱਲ ਕਰੋ। ਇਹ ਸੇਵਾ ਦਾ ਸਾਧਨ ਹੈ ਜਿਹੜਾ ਰਾਜਨੀਤਿਕ ਪਲੇਟਫਾਰਮ ਹੈ। ਸਾਰੇ ਇਹੀ ਗੱਲ ਕਹਿ ਕੇ ਆਉਂਦੇ ਆ, ਲੇਕਿਨ ਖਰਾ ਕੋਈ ਕੋਈ ਉਤਰਦਾ।
ਜੀ।
ਤੁਸੀਂ ਪੰਜ ਸਾਲ ਦਾ ਟਨਿਓਰ ਨਿਹਾਲ ਸਿੰਘ ਵਾਲੇ ਮੇਰੀ ਵੇਖਿਆ ਹੀ ਹੈ।
ਬਿਲਕੁਲ।
ਬਾਖੂਬੀ ਨਹੀਂ, ਸਾਰੇ ਦੁਨੀਆ ਜਾਣਦੇ, ਹੁਣ ਵੀ ਯਾਦ ਕਰਦੇ ਆ। ਉਸੇ ਮਿਸ਼ਨ ਨੂੰ ਲੈ ਕੇ ਮਤਲਬ ਮੇਰੇ ਦਿਮਾਗ 'ਚ ਆ ਵੀ ਜਿਹੜੇ ਯੂਥ ਹੈ, ਕੁਛ ਪਿਛਲੇ ਸਮੇਂ ਨੇ ਸਾਡੇ ਰਾਜਨੀਤਿਕ 'ਚ ਲੋਕਾਂ ਪ੍ਰਤੀ ਨਫ਼ਰਤ ਪੈਦਾ ਕੀਤੀ ਹੈ। ਜੇ ਯੂਥ ਆ ਕੇ ਨਵੇਂ ਤਰੀਕੇ ਨਾਲ ਲੱਗੂਗਾ ਤੇ ਪ੍ਰੇਰਨਾ ਲੈ ਕੇ ਸਾਡੇ ਗੁਰੂਆਂ ਤੋਂ, ਪੀਰਾਂ ਤੋਂ ਲੈ ਕੇ ਅਸੀਂ ਉਸ ਫੀਲਡ 'ਚ ਜਾਵਾਂਗੇ ਤੇ ਅਸੀਂ ਅੱਛਾ ਰਿਜ਼ਲਟ ਦੇ ਸਕਦੇ ਹਾਂ ਔਰ ਲੋਕਾਂ ਦੀ ਸੇਵਾ ਚੰਗੇ ਤਰੀਕੇ ਨਾਲ ਸੱਚ ਸੁੱਚ ਨਾਲ ਹੋ ਸਕਦੀ ਹੈ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਅ, ਪ੍ਰਧਾਨ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਔਰ ਬੈਸਟ ਆਫ ਲੱਕ ਤੁਹਾਡੇ ਅੱਗੇ ਸਿਆਸੀ ਕੈਰੀਅਰ ਲਈ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਜ਼ਿੰਮੇਵਾਰੀਆਂ ਦੇ ਵਿੱਚ ਵੀ ਵਾਧਾ ਹੁੰਦਾ ਰਹੇ ਤੇ ਤੁਸੀਂ ਮਿਹਨਤ ਵੀ ਵੱਧ ਤੋਂ ਵੱਧ ਕਰਦੇ ਰਹੋ।
ਧੰਨਵਾਦ ਜੀ। ਮੈਂ ਤੁਹਾਥੋਂ ਵੀ ਸਹਿਯੋਗ ਮੰਗਦਾ ਤੁਹਾਡਾ ਸਾਰਾ, ਪਹਿਲਾਂ ਵੀ ਸਹਿਯੋਗ ਰਿਹਾ, ਹੁਣ ਵੀ ਮੰਗਦਾ ਤੇ ਖਾਸ ਕਰ ਬਰਨਾਲਾ ਵਾਸੀਆਂ ਦਾ, ਜਿਵੇਂ ਨਿਹਾਲ ਸਿੰਘ ਵਾਲੇ ਸਾਥੀ ਮੇਰੇ ਸਾਥ ਦਿੰਦੇ, ਮੈਂ ਬਰਨਾਲਾ ਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਪਹਿਲਾਂ ਅਸੀਂ ਬਰਨਾਲੇ ਸ਼ਹਿਰ 'ਚ ਮੈਂ ਸਾਰਿਆਂ ਨੂੰ ਮਿਲਾਂਗਾ ਕਾਂਗਰਸ ਵਰਕਰਾਂ ਨੂੰ, ਫਿਰ ਆਪਾਂ ਉਸ ਤੋਂ ਬਾਅਦ ਪਿੰਡਾਂ ਦੇ ਜਿਹੜੇ ਵਰਕਰ ਹੈਗੇ ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਜਾਣ ਪਛਾਣ ਕਰਕੇ ਜੋ ਵੀ ਉਹਨਾਂ ਦੀਆਂ ਸਮੱਸਿਆ ਹੋਈਆਂ ਤੇ ਜਾਂ ਉਹਨਾਂ ਦੇ ਸੁਝਾਅ ਹੈ, ਮੈਂ ਕੋਈ ਪਲੇਟਫਾਰਮ ਦੇਵਾਂਗਾ ਵੀ ਤਾਂ ਕਿ ਉਹ ਮੈਨੂੰ ਸੁਝਾਅ ਦੇਣ ਤੇ ਮੈਂ ਉਹ ਪ੍ਰਧਾਨ ਦੇ ਦਾਂ, ਕਿਉਂਕਿ ਪ੍ਰਧਾਨ ਪੰਜਾਬ ਦਾ ਪ੍ਰਧਾਨ ਹਰੇਕ ਬੰਦੇ ਤਾਈਂ ਨਹੀਂ ਪਹੁੰਚ ਕਰ ਸਕਦਾ।
ਜੀ। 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 ਜੀ।
ਇਸੇ ਕਰਕੇ ਹਲਕਾ ਇੰਚਾਰਜ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਾਂ ਕੋਆਰਡੀਨੇਟਰ ਲਾਏ। ਮੈਂ ਬਖੂਬੀ ਉਹ ਪੂਰੀ ਕੋਸ਼ਿਸ਼ ਕਰੂੰਗਾ ਤਨਦੇਹੀ ਨਾਲ ਵੀ ਮੈਂ ਉਸ ਡਿਊਟੀ ਤੇ ਲੋਕਾਂ ਦੀ ਵਰਕਰ ਕਮਿਊਨੀਕੇਸ਼ਨ ਦਾ ਗੈਪ ਹੁੰਦਾ ਹੈ ਵੀ ਉਹਦੇ ਬ੍ਰਿਜ ਦਾ ਕੰਮ ਕਰ ਸਕਦਾ ਤੇ ਉਹਨਾਂ ਦਾ ਇੱਕ ਲੈ ਕੇ ਭਲਾ ਮੈਨੂੰ ਕੋਈ ਮਿਹਨਤ ਕਰਨੀ ਪਵੇ ਤੇ ਜਾਂ ਕੌੜੇ ਸ਼ਬਦ ਸੁਣਨੇ ਪੈਣ, ਜਿਸ ਤਰ੍ਹਾਂ ਦੇ ਵੀ ਗਿਲੇ ਸ਼ਿਕਵੇ ਹੋਣਗੇ ਵਰਕਰਾਂ ਦੇ ਜਾਂ ਸੁਝਾਅ ਹੋਣਗੇ, ਮੈਂ ਹਾਈ ਕਮਾਂਡ ਤੇ ਪਹੁੰਚਾਊਂਗਾ ਤੇ ਹਾਈ ਕਮਾਂਡ ਦੇ ਜਿਹੜੇ ਮੈਸੇਜ ਆ ਵਰਕਰਾਂ ਨੂੰ ਮੈਂ ਉਹ ਬਖੂਬੀ ਦੇਵਾਂਗਾ।
ਕਿ ਜਿਹੜਾ ਕਮਿਊਨੀਕੇਸ਼ਨ ਕਮਿਊਨੀਕੇਸ਼ਨ ਗੈਪ ਜਿਹੜੇ ਹਾਂ, ਜੀ। ਸੋ ਇਹ ਸਨ ਇੰਦਰਜੀਤਕੁਮਾਰਗਰਗ ਅ, ਪ੍ਰਧਾਨ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ, ਸਤਿਕਾਰ ਨਾਲ ਜੌਲੀ ਜੀ ਕਹਿੰਦੇ ਹਾਂ ਔਰ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਔਰ ਅ, ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜ਼ਰੂਰ ਇਹ ਇਹਨਾਂ ਜ਼ਿੰਮਾ ਜ਼ਿੰਮੇਵਾਰੀਆਂ ਨੂੰ ਬਖੂਬੀ ਨਿਭਾਉਣਗੇ। ਸੋ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।